ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਹੈ ਓਪਰਾ ਆਦਮੀ। ਇਸ ਕਹਾਣੀ ਨੂੰ ਲਿਖਿਆ ਹੈ ਗੁਰਵਿੰਦਰ ਮਾਨ ਜੀ ਨੇ। ਇਹ ਕਹਾਣੀ ਆਪਾਂ ਨੂੰ ਕਿਸੇ ਸਬਸਕ੍ਰਾਈਬਰ ਨੇ ਮੇਲ ਕੀਤੀ ਸੀ। ਉਹਨਾਂ ਨੂੰ 15 ਦਿਨ ਹੋ ਗਏ ਸੀ ਇਹ ਕਹਾਣੀ ਭੇਜਿਆਂ ਨੂੰ ਤੇ ਉਹਨਾਂ ਨੇ ਬਹੁਤ ਵਾਰ ਡਿਮਾਂਡ ਕੀਤੀ ਸੀ ਕਿ ਤੁਸੀਂ ਓਪਰਾ ਆਦਮੀ ਕਹਾਣੀ ਜ਼ਰੂਰ ਸੁਣਾਓ, ਪਰ ਮੈਂ ਥੋੜ੍ਹੀ ਬਿਜ਼ੀ ਹੋਣ ਕਰਕੇ ਮੈਂ ਕਹਾਣੀ ਪੜ੍ਹ ਨਹੀਂ ਸਕੀ ਸੀ। ਅੱਜ ਮੈਂ ਇਹ ਕਹਾਣੀ ਪੜ੍ਹੀ। ਕਹਾਣੀ ਦੇ ਵਿੱਚ ਥੋੜ੍ਹਾ ਸਸਪੈਂਸ ਆ, ਉੱਥੇ ਕਲੀਅਰ ਨਹੀਂ ਹੋਇਆ ਪੜ੍ਹ ਕੇ ਮੈਨੂੰ। ਚਲੋ ਆਪਾਂ ਕਹਾਣੀ ਦੇ ਬਾਅਦ ਉਹਦੀ ਗੱਲ ਕਰਾਂਗੇ, ਪਰ ਕਹਾਣੀ ਬਹੁਤ ਸੋਹਣੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਰੱਖਣੇ ਨਾ ਭੁੱਲਿਓ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਆਪਣੇ ਵਿਚਾਰ ਆਪਣੇ ਮੇਰੇ ਨਾਲ ਸਾਂਝੇ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਜੇ ਤੁਹਾਨੂੰ ਇਹ ਲੱਗਦਾ ਕਿ ਵੀਡੀਓ ਸ਼ੇਅਰ ਕਰਨ ਵਾਲੀ ਆ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਕਹਾਣੀ ਸ਼ੁਰੂ ਹੁੰਦੀ ਆ, ਕਰਤਾਰਾ ਇੱਕ ਮੁੰਡਾ 25-26 ਸਾਲ ਦਾ, ਤੇ ਉਹ ਕਿਤੇ ਜਾ ਰਿਹਾ, ਪੈਦਲ ਜਾ ਰਿਹਾ। ਪਹਿਲਾਂ ਵਾਲੇ ਜ਼ਮਾਨੇ ਦੀ ਇਹ ਗੱਲ ਆ ਜਦੋਂ ਲੋਕੀ ਪੈਦਲ ਤੁਰ ਕੇ ਰਿਸ਼ਤੇਦਾਰੀਆਂ ਦੇ ਵਿੱਚ ਜਾਂਦੇ ਹੁੰਦੇ ਸੀ। ਕਰਤਾਰੇ ਦੀ ਮਾਮੇ ਦੀ ਕੁੜੀ ਦਾ ਵਿਆਹ ਸੀ ਤੇ ਉਹਦੇ ਮਾਮੇ ਦੇ ਇੱਕੋ ਹੀ ਕੁੜੀ ਸੀ, ਹੋਰ ਕੋਈ ਬੱਚਾ ਹੈ ਨਹੀਂ ਸੀ। ਕਰਤਾਰੇ ਦਾ ਮਾਮਾ ਉਹਨੂੰ ਬਹੁਤ ਪਿਆਰ ਕਰਦਾ ਸੀ ਤੇ ਕਰਤਾਰਾ ਵੀ ਆਪਣੇ ਮਾਮਾ ਮਾਮੀ ਨੂੰ ਤੇ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਸੀ। ਕਰਤਾਰੇ ਦੇ ਮਾਮੇ ਦੀ ਕੁੜੀ ਦੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸੀ, ਪਰ ਉਹਦੀਆਂ ਟੂਮਾਂ ਬਣਵਾਈਆਂ ਸੀ। ਉਹੀ ਟੂਮਾਂ ਕਰਤਾਰਾ ਲੈ ਕੇ ਚੱਲਿਆ ਸੀਗਾ ਆਪਣੇ ਮਾਮੇ ਨੂੰ ਦੇਣ ਲਈ, ਕਿਉਂਕਿ ਵਿਆਹ ਦੇ ਵਿੱਚ ਥੋੜ੍ਹਾ ਸਮਾਂ ਰਹਿੰਦਾ ਸੀ। ਕਰਤਾਰੇ ਦੇ ਬਾਪੂ ਨੇ ਉਹਨੂੰ ਕਿਹਾ ਸੀ ਕਿ ਤੂੰ ਸਦਿਆਂ ਸਦਿਆਂ ਤੁਰ ਜਾ ਵੀ ਤਾਂ ਕਿ ਸ਼ਾਮ ਹੋਣ ਤੋਂ ਪਹਿਲਾਂ ਤੂੰ ਆਪਣੇ ਨਾਨਕੇ ਪਹੁੰਚ ਸਕੇ। ਪਰ ਉਹ ਘਰੋਂ ਤੁਰਦਾ ਤੁਰਦਾ ਲੇਟ ਹੋ ਗਿਆ। ਉਹਦੇ ਬਾਪੂ ਨੇ ਇਹ ਵੀ ਕਿਹਾ ਕਿ ਤੂੰ ਕੱਲ੍ਹ ਨੂੰ ਚਲਾ ਜਾਈਂ, ਪਰ ਉਹ ਕਹਿੰਦਾ ਕਿ ਬਾਪੂ ਮੈਨੂੰ ਕੀ ਲੱਗਦਾ, ਇੰਨਾ ਵੱਡਾ ਮੈਂ ਜਵਾਨ, ਮੈਂ ਤਾਂ ਸ਼ਾਮ ਹੋਣ ਤੱਕ ਪਹੁੰਚ ਜੂੰ। ਪਰ ਗਰਮੀ ਇੰਨੀ ਸੀ ਰਸਤੇ ਦੇ ਵਿੱਚ, ਉਹ ਰੁਕ ਰੁਕ ਕੇ ਜਾਂਦਾ ਸੀ ਤੇ ਉਹਨੂੰ ਜਦੋਂ ਉਹ ਖੇਤਾਂ ਵਿੱਚ ਦੀ ਲੰਘਣ ਲੱਗਿਆ ਤੇ ਉਹਨੂੰ ਐਂ ਲੱਗਿਆ ਕਿ ਵੀ ਕੋਈ ਹੈ ਨਾ ਮੇਰੇ ਪਿੱਛੇ ਆ ਰਿਹਾ। ਉਹਨੂੰ ਭੈ ਲੱਗਿਆ, ਉਹਨੂੰ ਐਂ ਲੱਗੇ ਵੱਡੀਆਂ ਵੱਡੀਆਂ ਫਸਲਾਂ 'ਚੋਂ ਕੋਈ ਆਦਮੀ ਨਾ ਨਿਕਲ ਆਵੇ, ਕਿਉਂਕਿ ਜੈਨੂਅਨ ਗੱਲ ਆ ਕਿ ਜੇ ਸਾਡੇ ਕੋਲੇ ਪੈਸਾ ਜਾਂ ਸੋਨਾ ਹੈਗਾ, ਭਾਵੇਂ ਕਿਸੇ ਦੂਸਰੇ ਬੰਦੇ ਨੂੰ ਨਹੀਂ ਪਤਾ, ਪਰ ਅਸੀਂ ਡਰ ਜਾਂਦੇ ਹਾਂ। ਵੈਸੇ ਵੀ ਇਕੱਲਾ ਆਦਮੀ ਜਾ ਰਿਹਾ ਖੇਤਾਂ ਵਿੱਚ ਦੀ, ਗਰਮੀ ਦੀ ਰੁੱਤ ਆ, ਤਾਂ ਜਿਹੜਾ ਡਰ ਆ ਉਹ ਆਪਣੇ ਆਪ ਪੈਦਾ ਹੋ ਜਾਂਦਾ। ਇਹ ਗੱਲਾਂ ਸੋਚਦਾ ਸੋਚਦਾ ਕਰਤਾਰਾ ਤੁਰਿਆ ਜਾਂਦਾ ਤੇ ਉਹਦੇ ਪੈਰ 'ਚ ਨਾ ਰੋੜੀ ਵੱਜਦੀ ਆ ਬਹੁਤ ਜ਼ੋਰ ਦੀ, ਰੋੜੀ ਚੁੱਭ ਜਾਂਦੀ ਆ ਉਹਦੀ ਜੁੱਤੀ ਦੇ ਵਿੱਚੋਂ ਤੇ ਉਹਦਾ ਧਿਆਨ ਆ ਜਿਹੜੀਆਂ ਗੱਲਾਂ ਉਹ ਸੋਚਦਾ ਸੀ ਉਹਨਾਂ ਵੱਲੋਂ ਹਟ ਕੇ ਆਪਣੇ ਪੈਰ ਵੱਲ ਜਾਂਦਾ। ਉਹ ਰੁਕਦਾ, ਆਪਣੀ ਜੁੱਤੀ ਲਾਹੁੰਦਾ, ਉਹਦੇ ਵਿੱਚੋਂ ਰੋੜੀ ਕੱਢਦਾ ਤੇ ਰੋੜੀ ਦੇ ਨਾਲ ਉਹਦੀ ਜੁੱਤੀ ਦੇ ਵਿੱਚ ਰੇਤਾ ਵੀ ਪਿਆ ਹੁੰਦਾ ਤੇ ਉਹ ਅੱਗੇ ਤੁਰਨਾ ਸ਼ੁਰੂ ਕਰਦਾ। ਉਹ ਸੋਚਦਾ ਕਿ ਹੁਣ ਮੈਂ ਕੀ ਕਰਾਂ, ਵੀ ਅੱਧੀ ਰਾਤ ਨੂੰ ਮੈਂ ਕਿਵੇਂ ਤੁਰ ਕੇ ਜਾਊਂਗਾ, ਹੈ ਨਾ, ਵੀ ਮੈਨੂੰ ਕੋਈ ਖਤਰਾ ਹੋ ਸਕਦਾ ਰਾਹ 'ਚ।
ਪਰ ਉਹ ਸੋਚਦਾ ਕਿ ਚਲੋ ਅਗਲਾ ਪਿੰਡ ਵੇਖਦਾ ਵੀ ਕਿਹੜਾ ਆਉਂਦਾ, ਪਿੰਡ ਦੇ ਵਿੱਚ ਜੇ ਕੋਈ ਰਹਿਣ ਦਾ ਵਸੀਲਾ ਹੋ ਗਿਆ ਤਾਂ। ਨਾਲੇ ਉਹ ਇਹ ਸੋਚਦਾ ਕਿ ਬੇਗਾਨੇ ਬੰਦੇ ਨੂੰ ਹਨਾ ਕੌਣ ਰੱਖਦਾ, ਵੀ ਮੈਂ ਸਾਰਿਆਂ ਲਈ ਓਪਰਾ ਆਦਮੀ ਹੈਗਾ। ਚਲੋ ਫਿਰ ਵੀ ਉਹ ਵਾਟ ਮਕਾਉਂਦਾ ਜਾਂਦਾ ਤੇ ਜਦੋਂ ਨੂੰ ਉਹ ਅਗਲੇ ਪਿੰਡ ਦੀ ਜੂਹ 'ਚ ਪਹੁੰਚਿਆ ਤਾਂ ਸ਼ਾਮ ਹੋ ਚੁੱਕੀ ਸੀ, ਲਾਈਟਾਂ ਪਿੰਡ ਦੇ ਵਿੱਚ ਚੱਲ ਰਹੀਆਂ ਸੀ ਤੇ ਉਹ ਵੇਖਦਾ ਪਿੰਡ ਦੇ ਚਾਰ ਚੁਫੇਰੇ ਨਜ਼ਰ ਮਾਰਦਾ, ਉਹਨੂੰ ਕੋਈ ਵੀ ਬੰਦਾ ਨਜ਼ਰ ਨਹੀਂ ਆਉਂਦਾ ਤੇ ਉਹ ਸੋਚਦਾ ਵੀ ਹਜੇ 7-8 ਵਜੇ ਦਾ ਟਾਈਮ ਆ, ਕਿ ਸਾਰਾ ਪਿੰਡ ਹੀ ਸੌਂ ਗਿਆ। ਆਸੇ-ਪਾਸੇ ਵੇਖਦਾ ਉਹ ਓਪਰਿਆਂ ਵਾਂਗੂ ਤੁਰਿਆ ਆਉਂਦਾ ਤਾਂ ਅੱਗੇ ਨਾ ਇੱਕ ਬੋਹੜ ਥੱਲੇ ਦੋ ਬੰਦੇ ਬੈਠੇ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕ ਬੰਦੇ ਦਾ ਨਾਂ ਗੇਲਾ ਹੁੰਦਾ ਤੇ ਉਹ ਦੋਨਾਂ ਬੰਦਿਆਂ ਨੂੰ ਬੁਲਾਉਂਦਾ ਤੇ ਉਹਨਾਂ ਨੂੰ ਪੁੱਛਦਾ ਕਿ ਬਾਈ ਜੀ, ਇਹ ਕਮਾਲਪੁਰਾ ਪਿੰਡ ਆ? ਉਹ ਕਹਿੰਦੇ, ਹਾਂਜੀ, ਕਮਾਲਪੁਰਾ ਪਿੰਡ ਹੀ ਆ ਇਹ। ਕਹਿੰਦਾ, ਇੱਥੇ ਕੋਈ ਰਹਿਣ ਦਾ ਪ੍ਰਬੰਧ ਹੋ ਜੂ? ਉਹ ਕਹਿੰਦੇ ਵੀ ਕਿਵੇਂ ਬਾਈ? ਕਹਿੰਦਾ ਵੀ ਮੈਂ ਨਾ ਰਿਸ਼ਤੇਦਾਰੀ 'ਚ ਚੱਲਿਆ ਅੱਗੇ ਬਖਤਪੁਰੇ ਤੇ ਬਖਤਪੁਰਾ ਤਾਂ ਕਾਫੀ ਦੂਰ ਆ। ਉਹ ਕਹਿੰਦਾ, ਹਾਂਜੀ, ਵੀ ਮੈਨੂੰ ਇੱਥੇ ਰੁਕਣ ਲਈ ਜੇ ਕੁਛ ਪ੍ਰਬੰਧ ਹੋ ਸਕਦਾ ਤਾਂ ਫਿਰ ਮੈਂ ਸੁਬਾਹ ਜਲਦੀ ਚਲਿਆ ਜਾਊਂਗਾ। ਤਾਂ ਗੇਲਾ ਆਪਦੇ ਨਾਲ ਦੇ ਆਦਮੀ ਨੂੰ ਕਹਿੰਦਾ ਕਿ ਸੂਬੇਦਾਰ ਮੇਜਰ ਸਿੰਘ ਆ ਜਿਹੜਾ, ਉਹਦੇ ਘਰੇ ਛੱਡ ਆਉਣੇ ਆ ਇਹਨੂੰ ਆਪਾਂ। ਉਹ ਕਹਿੰਦਾ, ਹਾਂ ਚੱਲ ਤੂੰ ਛੱਡ ਆ। ਚਲੋ ਗੇਲਾ ਉਸ ਓਪਰੇ ਆਦਮੀ ਨੂੰ ਲੈ ਕੇ ਜਾਂਦਾ ਤੇ ਉਹਨੂੰ ਸੂਬੇਦਾਰ ਮੇਜਰ ਦੇ ਘਰੇ ਲੈ ਜਾਂਦਾ। ਸੂਬੇਦਾਰ ਮੇਜਰ ਸਿੰਘ ਉਸ ਪਿੰਡ ਦਾ ਕਹਿੰਦਾ ਕਹਾਉਂਦਾ ਬੰਦਾ ਸੀ, ਵਧੀਆ ਘਰ-ਬਾਰ ਸੀ ਉਹਦਾ। ਅਕਸਰ ਪਿੰਡ ਦੇ ਵਿੱਚ ਜਦੋਂ ਵੀ ਕੋਈ ਰਾਹੀ ਲੰਘਦੇ ਤੇ ਉਹਨਾਂ ਨੂੰ ਰਾਤ ਹੋ ਜਾਂਦੀ ਤਾਂ ਉਹ ਮੇਜਰ ਦੇ ਘਰ ਹੀ ਰਹਿੰਦੇ ਸੀ। ਸੂਬੇਦਾਰ ਬੜੇ ਖੁੱਲ੍ਹੇ ਦਿਲ ਦਾ ਸੀ। ਸੂਬੇਦਾਰ ਦੀ ਇੱਕ ਧੀ ਸੀ ਜਿਹਦਾ ਨਾਮ ਪਾਲੀ ਸੀ। ਉਹ 20-22 ਸਾਲ ਦੀ ਉਮਰ ਸੀ ਉਹਦੀ ਤੇ ਇੱਕ ਉਹਦਾ ਮੁੰਡਾ ਸੀ 28-29 ਸਾਲ ਦਾ, ਉਹਦਾ ਨਾਮ ਸੁਖਦੇਵ ਸੀ। ਸੁਖਦੇਵ ਆਪਣੇ ਬਾਪੂ ਦੀ ਇਸ ਜਿਹੜੀ ਆਦਤ ਆ ਬੇਗਾਨੇ ਬੰਦਿਆਂ ਨੂੰ ਘਰੇ ਰੱਖਣ ਵਾਲੀ, ਉਹ ਤੋਂ ਖਿਝਦਾ ਸੀ। ਉਹ ਹਰ ਵਾਰ ਕਹਿ ਦਿੰਦਾ ਸੀ ਕਿ ਬਾਪੂ, ਤੂੰ ਬਿਨਾਂ ਜਾਣ ਪਛਾਣ ਦੇ ਹਰੇਕ ਜਣੇ ਖਣੇ ਨੂੰ ਘਰੇ ਰੱਖ ਲੈਂਦਾ। ਤਾਂ ਸੂਬੇਦਾਰ ਮੇਜਰ ਸਿੰਘ ਕਹਿੰਦਾ ਕਿ ਦੇਖ ਪੁੱਤ, ਮੈਂ ਕੌਣ ਆ ਕਿਸੇ ਨੂੰ ਰੱਖਣ ਵਾਲਾ, ਇਹ ਤਾਂ ਪਰਮਾਤਮਾ ਦੀ ਦਾਤ ਆ, ਸੇਵਾ ਗੀ, ਪਰਮਾਤਮਾ ਨੇ ਸਾਨੂੰ ਸੇਵਾ ਬਖਸ਼ੀ ਆ। ਕੋਈ ਕਰਮਾਂ ਵਾਲਾ ਹੀ ਹੁੰਦਾ ਜਿਹਦੇ ਘਰੇ ਇਸ ਤਰ੍ਹਾਂ ਆਉਣ ਜਾਣ ਬਣਿਆ ਰਹਿੰਦਾ। ਨਾਲੇ ਆਪਾਂ ਕੌਣ ਆ ਕਿਸੇ ਨੂੰ ਰੱਖਣ ਵਾਲੇ? ਕਹਿੰਦੇ ਹੁੰਦੇ ਆ ਕਿ ਦਾਣੇ ਦਾਣੇ ਤੇ ਲੱਗੀ ਆ ਖਾਣ ਵਾਲੇ ਦੀ ਮੋਹਰ, ਵੀ ਆਪਣੇ ਘਰੇ ਜਿਹੜੇ ਦਾਣਿਆਂ ਤੇ ਕਿਸੇ ਦੀ ਮੋਹਰ ਲੱਗੀ ਹੁੰਦੀ ਆ, ਅਗਲਾ ਉਹ ਖਾਣ ਆਉਂਦਾ। ਨਾਲੇ ਪੁੱਤ, ਆਪਣਾ ਅਗਲਾ ਕੀ ਲੈ ਜਾਂਦਾ, ਰਾਤ ਕੱਟ ਜਾਂਦਾ ਤੇ ਦੋ ਰੋਟੀਆਂ ਹੀ ਨੇ। ਸੁਖਦੇਵ ਸਿੰਘ ਕਹਿੰਦਾ, ਬਾਪੂ, ਤੇਰੇ ਨਾਲ ਕੌਣ ਮੱਥਾ ਮਾਰੇ, ਮੈਂ ਤੈਨੂੰ ਸਮਝਾ ਸਮਝਾ ਥੱਕ ਗਿਆ, ਪਰ ਤੂੰ ਮੇਰੀ ਗੱਲ ਨਹੀਂ ਸਮਝਦਾ। ਸੁਖਦੇਵ ਇਹ ਕਹਿੰਦਾ ਤਾਂ ਮੇਜਰ ਸਿੰਘ ਕਹਿ ਦਿੰਦਾ ਕਿ ਨਹੀਂ ਪੁੱਤ, ਤੂੰ ਹਜੇ ਛੋਟਾ, ਤੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ। ਇਸ ਗੱਲ ਤੇ ਪਿਓ ਪੁੱਤਾਂ ਦੀ ਕਈ ਵਾਰ ਬਹਿਸ ਹੋ ਜਾਂਦੀ, ਪਰ ਸੁਖਦੇਵ ਫਿਰ ਚੁੱਪ ਹੋ ਜਾਂਦਾ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੇ ਬਾਪੂ ਦੀ ਇਹ ਆਦਤ ਆ ਜਿਹੜੀ ਜਾਣੀ ਤਾਂ ਹੈ ਨਹੀਂ। ਚਲੋ ਜਦੋਂ ਗੇਲਾ ਕਰਤਾਰੇ ਨੂੰ ਲੈ ਕੇ ਸੂਬੇਦਾਰ ਦੇ ਘਰ ਜਾਂਦਾ ਤੇ ਉਹ ਆਵਾਜ਼ ਮਾਰਦਾ ਕਿ ਸੂਬੇਦਾਰ ਸਾਹਿਬ, ਘਰੇ ਹੀ ਹੋ? ਤਾਂ ਅੱਗੋਂ ਸੂਬੇਦਾਰ ਮੇਜਰ ਸਿੰਘ ਕਹਿੰਦਾ, ਹਾਂ ਬਈ ਗੇਲਿਆ, ਘਰੇ ਹੀ ਆ, ਆ ਜਾ, ਆ ਜਾ, ਲੰਘ ਆ।
ਉਹ ਕਹਿੰਦਾ, ਲੈ ਤੁਹਾਡੇ ਲਈ ਸੇਵਾ ਲੈ ਕੇ ਆਇਆ ਜੀ। ਕਹਿੰਦਾ, ਹਾਂਜੀ ਮਾਲਕੋ, ਕੋਈ ਗੱਲ ਨਹੀਂ। ਤੇ ਗੇਲਾ ਦੱਸਦਾ ਕਿ ਇਹਨੇ ਬਖਤਪੁਰੇ ਜਾਣਾ ਤੇ ਅੱਗੋਂ ਇਹ ਲੇਟ ਹੋ ਗਿਆ, ਵੀ ਅੱਜ ਇਹਨੂੰ ਇੱਥੇ ਰੱਖ ਲਓ। ਤਾਂ ਸੂਬੇਦਾਰ ਮੇਜਰ ਸਿੰਘ ਕਹਿੰਦਾ ਵੀ ਕੋਈ ਗੱਲ ਨਹੀਂ ਜਵਾਨਾ, ਤੂੰ ਸਹੀ ਜਗ੍ਹਾ ਤੇ ਆ ਗਿਆ, ਫਿਕਰ ਨਾ ਕਰ। ਉਹ ਕਰਤਾਰੇ ਨਾਲ ਹੱਥ ਮਿਲਾਉਂਦਾ ਤੇ ਉਹਨੂੰ ਆਪਣੀ ਬੈਠਕ ਦੇ ਵਿੱਚ ਬਿਠਾ ਲੈਂਦਾ ਗਾ। ਬੈਠਕ ਦੇ ਵਿੱਚ ਬਿਠਾ ਕੇ ਉਹ ਆਪਣੀ ਧੀ ਪਾਲੀ ਨੂੰ ਆਵਾਜ਼ ਮਾਰਦਾ ਕਿ ਪਾਲੀ, ਦੁੱਧ ਲੈ ਕੇ ਆ ਤੂੰ। ਤੇ ਪਾਲੀ ਕਹਿੰਦੀ ਵੀ ਹਾਂਜੀ ਬਾਪੂ ਜੀ, ਮੈਂ ਦੁੱਧ ਤਿਆਰ ਕਰਦੀ ਹਾਂ, ਤੁਸੀਂ ਲੈ ਜਾਓ। ਚਲੋ ਸੂਬੇਦਾਰ ਮੇਜਰ ਸਿੰਘ ਦੁੱਧ ਲੈਣ ਚਲਿਆ ਜਾਂਦਾ ਤੇ ਗੇਲਾ ਕਰਤਾਰੇ ਨੂੰ ਬਿਠਾ ਕੇ ਜਾਣ ਲੱਗਦਾ। ਤਾਂ ਮੇਜਰ ਕਹਿੰਦਾ ਕਿ ਗੇਲਿਆ, ਤੂੰ ਵੀ ਬਹਿ ਜਾ, ਦੁੱਧ ਪੀ ਕੇ ਜਾਈਂ। ਤਾਂ ਗੇਲਾ ਕਹਿੰਦਾ ਵੀ ਨਹੀਂ ਤਾਇਆ ਜੀ, ਮੈਂ ਜਾਣਾ ਗਾ, ਵੀ ਬਾਪੂ ਨਾਲ ਪਾਣੀ ਲਵਾਉਣ ਜਾਣਾ ਖੇਤ, ਪਾਣੀ ਦੀ ਵਾਰੀ ਆ, ਵੀ ਤੁਸੀਂ ਇਹਨਾਂ ਦੀ ਸੇਵਾ ਕਰੋ। ਇਹ ਕਹਿ ਕੇ ਉਹ ਚਲਿਆ ਜਾਂਦਾ। ਤਾਂ ਮੇਜਰ ਸੂਬੇਦਾਰ ਆ ਜਿਹੜਾ ਦੁੱਧ ਲੈ ਕੇ ਆਉਂਦਾ, ਕਰਤਾਰੇ ਨੂੰ ਪੁੱਛਦਾ ਕਿ ਨੌਜਵਾਨਾ, ਫਿਕਰ ਨਾ ਕਰ, ਤੂੰ ਜਮਾਂ ਸਹੀ ਜਗ੍ਹਾ ਤੇ ਆ ਗਿਆ, ਤੈਨੂੰ ਕੋਈ ਦਿੱਕਤ ਨਹੀਂ ਆਊਗੀ ਇੱਥੇ, ਤੂੰ ਆਪਣਾ ਹੀ ਘਰ ਸਮਝ। ਕਰਤਾਰਾ ਮੇਜਰ ਦਾ ਧੰਨਵਾਦ ਕਰਦਾ ਤੇ ਕਹਿੰਦਾ ਕਿ ਤੁਹਾਡੇ ਵਰਗੇ ਫਰਿਸ਼ਤੇ ਜੇ ਇਸ ਦੁਨੀਆ ਤੇ ਹੈਗੇ ਆ ਤਾਂ ਮੇਰੇ ਵਰਗਿਆਂ ਨੂੰ ਫਿਕਰ ਕਰਨ ਦੀ ਕੀ ਲੋੜ। ਦੋਨੋਂ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਆ। ਤਾਂ ਜਿਹੜਾ ਮੇਜਰ ਹੈ ਉਹਨੇ ਕਰਤਾਰੇ ਦਾ ਨਾਮ ਨਹੀਂ ਪੁੱਛਿਆ, ਪਤਾ ਨਹੀਂ ਭੁੱਲ ਗਿਆ, ਉਹਦੇ ਦਿਮਾਗ ਚੋਂ ਨਿਕਲ ਗਈ, ਪਤਾ ਨਹੀਂ ਉਹਨੂੰ ਉਹਦੇ 'ਚ ਆਪਣਾਪਣ ਹੀ ਇੰਨਾ ਲੱਗਿਆ ਕਿ ਉਹਨੂੰ ਲੋੜ ਹੀ ਨਹੀਂ ਲੱਗੀ। ਗੱਲਾਂ ਕਰਦੇ ਕਰਦੇ ਕਰਤਾਰਾ ਮੇਜਰ ਸਿੰਘ ਨੂੰ ਦੱਸਦਾ ਕਿ ਮੇਰੇ ਮਾਮੇ ਦੀ ਕੁੜੀ ਦਾ ਵਿਆਹ ਗਾ ਤੇ ਇਹ ਟੂਮਾ ਲੈ ਕੇ ਚੱਲਿਆ ਸੀ ਮੈਂ, ਵੀ ਰਸਤੇ ਦੇ ਵਿੱਚ ਮੈਨੂੰ ਇਹ ਲੱਗਿਆ ਹਨਾ ਵੀ ਕੋਈ ਟੂਮਾ ਲੁੱਟ ਨਾ ਲਵੇ, ਇਸ ਲਈ ਮੈਨੂੰ ਇੱਥੇ ਰੁਕਣਾ ਪਿਆ, ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਮੇਜਰ ਸਿੰਘ ਕਹਿੰਦਾ ਕਿ ਵਾਰ-ਵਾਰ ਧੰਨਵਾਦ ਕਰਨ ਦੀ ਕੋਈ ਲੋੜ ਨਹੀਂ, ਵੀ ਸਾਡਾ ਘਰ ਤਾਂ ਹਮੇਸ਼ਾ ਰਾਹਗੀਰਾਂ ਲਈ ਖੁੱਲ੍ਹਾ ਹੀ ਆ, ਵੀ ਮੇਰਾ ਦਿਲ ਇਸ ਗੱਲੋਂ ਵੱਡਾ ਹੀ ਆ ਵੀ ਮੈਂ ਤਾਂ ਹਰ ਇੱਕ ਪਾਂਧੀ ਨੂੰ, ਹਰ ਇੱਕ ਰਾਹੀ ਨੂੰ ਆਪਣੇ ਘਰ ਦਾ ਰਸਤਾ ਦੱਸਿਆ ਹੋਇਆ ਗਾ, ਵੀ ਜੇ ਵੀ ਕਿਸੇ ਨੇ ਆਉਣਾ ਹੋਵੇ, ਮੇਰੇ ਸਾਰੇ ਪਿੰਡ ਨੂੰ ਪਤਾ ਵੀ ਕੋਈ ਵੀ ਬੰਦਾ ਮੇਰੇ ਘਰੇ ਆ ਕੇ ਰਹਿ ਸਕਦਾ। ਜਦੋਂ ਕਰਤਾਰਾ ਮੇਜਰ ਸਿੰਘ ਦੇ ਘਰ ਆ ਰਿਹਾ ਸੀ ਤਾਂ ਉਹ ਪਿੰਡ ਦੇ ਵਿੱਚ ਨਿਗਾਹ ਮਾਰਦਾ ਆ ਰਿਹਾ ਸੀ ਕਿ ਪਿੰਡ ਦੇ ਕਈ ਘਰਾਂ ਦੇ ਦਰਵਾਜ਼ੇ ਬੰਦ ਸੀ, ਘਰਾਂ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ ਤੇ ਪਿੰਡ ਦੇ ਮਿਲਖਾ ਰਾਮ ਬਾਣੀਆ ਜਿਹੜਾ, ਉਹਦੀ ਹੱਟੀ ਖੁੱਲ੍ਹੀ ਸੀ ਤੇ ਉਹਦੀ ਹੱਟੀ ਦੇ ਵਿੱਚ ਇੱਕ ਗਾਣਾ ਵੱਜ ਰਿਹਾ ਹੁੰਦਾ ਸਪੀਕਰ ਦੇ ਵਿੱਚ, ਬਾਣੀਆ ਆਪਣੀ ਜਿਹੜੀ ਉੱਤੇ ਬੈਠਾ ਹੁੰਦਾ ਕੁਰਸੀ ਤੇ। ਇਹ ਸਾਰਾ ਨਜ਼ਾਰਾ ਵੇਖ ਕੇ ਆਉਂਦਾ ਤੇ ਉਹ ਮੇਜਰ ਸਿੰਘ ਨੂੰ ਕਹਿੰਦਾ ਕਿ ਸਰਦਾਰ ਸਾਹਿਬ, ਤੁਹਾਡਾ ਪਿੰਡ ਤਾਂ ਕਾਫੀ ਵੱਡਾ। ਤਾਂ ਉਹ ਕਹਿੰਦਾ ਵੀ ਹਾਂਜੀ, ਕਾਫੀ ਵੱਡਾ ਸਾਡਾ ਪਿੰਡ। ਤੇ ਮੇਜਰ ਸਿੰਘ ਉਹਨੂੰ ਪੁੱਛਦਾ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ ਆ, ਕਿਵੇਂ ਆ ਫਸਲਵਾੜੀ, ਇਸ ਤਰ੍ਹਾਂ ਹਾਲ ਚਾਲ ਪੁੱਛਦੇ ਆ, ਕਿਉਂਕਿ ਜਦੋਂ ਵੀ ਕੋਈ ਦੋ ਓਪਰੇ ਆਦਮੀ ਮਿਲਦੇ ਆ ਤਾਂ ਗੱਲਬਾਤ ਤਾਂ ਕਰਨੀ ਹੁੰਦੀ ਆ ਨਾ। ਐਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਤੇ ਉਹ ਕਰਤਾਰੇ ਨੂੰ ਕਹਿੰਦਾ ਕਿ ਆਹ ਹੈਗਾ ਮੰਜਾ ਬਿਸਤਰਾ, ਤੂੰ ਆਪਦਾ ਮੰਜਾ ਬਿਸਤਰਾ ਵਿਛਾ ਲਾ, ਮੇਰੀ ਧੀ ਰੋਟੀ ਬਣਾਉਂਦੀ ਆ ਤੇ ਰੋਟੀ ਖਾ ਕੇ ਤੂੰ ਇੱਥੇ ਸੌਂ ਜੀਂ। ਚਲੋ ਦੋਨੋਂ ਜਾਣੇ ਵਿਹੜੇ ਦੇ ਵਿੱਚ ਆ ਕੇ ਬਹਿ ਜਾਂਦੇ ਆ। ਵਿਹੜੇ ਦੇ ਵਿੱਚ ਹੀ ਉਹਨਾਂ ਦੇ ਚੁੱਲ੍ਹਾ ਚੌਂਤਰਾ ਬਣਿਆ ਹੁੰਦਾ ਤੇ ਚੁੱਲ੍ਹੇ ਚੌਂਤਰੇ ਦੇ ਮਤਲਬ ਆਪਾਂ ਜਿਵੇਂ ਪਿੰਡਾਂ ਦੇ ਵਿੱਚ ਕੰਧੋਲੀਆਂ ਬਣੀਆਂ ਹੁੰਦੀਆਂ ਸੀ, ਉਹਦੇ ਵਿੱਚ ਆਲੇ ਰੱਖੇ ਹੁੰਦੇ ਸੀ।
ਮੇਜਰ ਸਿੰਘ ਦੀ ਧੀ ਆ ਜਿਹੜੀ ਪਾਲੀ, ਉਹ ਚੁੱਲ੍ਹੇ ਦੇ ਮੂਹਰੇ ਬੈਠੀ ਰੋਟੀ ਬਣਾ ਰਹੀ ਹੁੰਦੀ ਆ ਤੇ ਆਲੇ ਵਿੱਚ ਦੀ ਉਹ ਕਰਤਾਰੇ ਨੂੰ ਵੇਖ ਰਹੀ ਹੁੰਦੀ ਆ। ਮੇਜਰ ਸਿੰਘ ਦੀ ਧੀ ਪਾਲੀ ਬਹੁਤ ਸੋਹਣੀ ਸੁਨੱਖੀ, ਮੁਟਿਆਰ, ਜਵਾਨ ਤੇ ਅੱਗ ਨਾਲ ਉਹਦਾ ਜਿਹੜਾ ਚਿਹਰਾ ਸੀ ਉਹ ਲਾਲ ਹੋਇਆ ਪਿਆ ਸੀ, ਇੱਕ ਗਰਮੀ ਦੀ ਰੁੱਤ ਸੀ। ਕਰਤਾਰੇ ਦਾ ਪਾਲੀ ਵੱਲ ਕੋਈ ਧਿਆਨ ਨਹੀਂ ਸੀ, ਪਰ ਪਾਲੀ ਵਾਰ-ਵਾਰ ਕਰਤਾਰੇ ਵੱਲ ਵੇਖ ਰਹੀ ਸੀ। ਪਾਲੀ ਦੇ ਕੋਲ ਰੋਟੀਆਂ ਪਕਾਉਂਦੀ ਕੋਲ ਸੁਖਦੇਵ ਆਉਂਦਾ ਤੇ ਕਹਿੰਦਾ ਕਿ ਮੈਂ ਖੇਤ ਜਾ ਰਿਹਾ, ਤੂੰ ਡੋਲੂ ਦੇ ਵਿੱਚ ਦੁੱਧ ਪਾਤਾ? ਉਹ ਕਹਿੰਦੀ, ਹਾਂ ਵੀਰੇ, ਉਹ ਡੋਲੂ 'ਚ ਪਾਇਆ ਪਿਆ, ਤੂੰ ਲੈ ਜਾ। ਸੁਖਦੇਵ ਸਿੰਘ ਦੁੱਧ ਦਾ ਡੋਲੂ ਚੱਕਦਾ ਤੇ ਕਰਤਾਰੇ ਤੇ ਮੇਜਰ ਸਿੰਘ ਕੋਲ ਦੀ ਲੰਘਣ ਲੱਗਦਾ। ਕਰਤਾਰਾ ਹੱਥ ਜੋੜ ਕੇ ਸੁਖਦੇਵ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ, ਪਰ ਸੁਖਦੇਵ ਇਕੱਲੇ ਹੀ ਹਾਂ ਦੇ ਵਿੱਚ ਸਿਰ ਹਿਲਾ ਕੇ ਚਲਿਆ ਜਾਂਦਾ। ਤਾਂ ਮੇਜਰ ਸਿੰਘ ਕਹਿੰਦਾ ਕਿ ਇਹਨੂੰ ਖੇਤ ਜਾਣ ਦੀ ਕਾਹਲੀ ਆ, ਇਹ ਲੇਟ ਹੋ ਰਿਹਾ ਵੀ ਤਾਂ ਹੀ ਨਹੀਂ ਇਹਨੇ ਜ਼ਿਆਦਾ ਗੱਲ ਕੀਤੀ, ਵੈਸੇ ਵੀ ਮੇਰਾ ਮੁੰਡਾ ਘੱਟ ਬੋਲਦਾ। ਕਿਉਂਕਿ ਉਹਨੂੰ ਇਹ ਸੀ ਕਿ ਕਰਤਾਰੇ ਨੂੰ ਇਹ ਫੀਲ ਨਾ ਹੋਵੇ ਵੀ ਖੌਰੇ ਸੁਖਦੇਵ ਮੇਰੇ ਨਾਲ ਨਹੀਂ ਬੋਲਿਆ। ਚਲੋ ਗੱਲਾਂ ਬਾਤਾਂ ਕਰਦੇ ਮੇਜਰ ਸਿੰਘ ਦੱਸਦਾ ਕਿ ਮੇਰਾ ਬੇਟਾ 28-29 ਸਾਲ ਦਾ ਤੇ ਮੇਰੀ ਧੀ ਆ 20-22 ਸਾਲ ਦੀ। ਮੇਰੀ ਧੀ ਦੀ ਮਾਂ ਜਿਹੜੀ ਇਹਨੂੰ ਛੋਟੀ ਹੁੰਦੀ ਨੂੰ ਛੱਡ ਕੇ ਚਲੀ ਗਈ ਸੀ ਤੇ ਮੇਰੀ ਧੀ ਬਹੁਤ ਸਚਿਆਰੀ ਆ, ਪੜ੍ਹੀ ਤਾਂ ਹੈ ਨਹੀਂ ਜ਼ਿਆਦਾ, 8 ਕੁ ਪੜ੍ਹ ਕੇ ਹਟ ਗਈ ਕਿਉਂਕਿ ਘਰ ਦੇ ਕੰਮਾਂ ਦੀ ਜ਼ਿੰਮੇਵਾਰੀ ਇਹਦੇ ਤੇ ਆ ਗਈ ਸੀ। ਇਸ ਤਰ੍ਹਾਂ ਕਬੀਲਦਾਰੀ ਦੀਆਂ ਗੱਲਾਂ ਕਰਦੇ ਕਰਦੇ ਪਾਲੀ ਫਿਰ ਆਲੇ ਵਿੱਚ ਦੀ ਕਰਤਾਰੇ ਨੂੰ ਵੇਖਦੀ ਆ, ਤਾਂ ਕਰਤਾਰੇ ਦੀ ਨਿਗਾਹ ਵੀ ਪਾਲੀ ਤੇ ਪੈਂਦੀ ਆ। ਦੋਨਾਂ ਦੀਆਂ ਨਜ਼ਰਾਂ ਮਿਲਦੀਆਂ, ਪਰ ਦੋਨੋਂ ਇੱਕੋ ਦਮ ਇੱਕ ਦੂਜੇ ਵੱਲ ਵੇਖ ਕੇ ਆਪਣੀਆਂ ਨਜ਼ਰਾਂ ਫੇਰ ਲੈਂਦੇ ਆ। ਵਾਰ-ਵਾਰ ਕਰਤਾਰੇ ਦਾ ਧਿਆਨ ਪਾਲੀ ਵੱਲ ਜਾ ਰਿਹਾ ਸੀ ਤੇ ਪਾਲੀ ਦਾ ਧਿਆਨ ਕਰਤਾਰੇ ਵੱਲ ਜਾ ਰਿਹਾ ਸੀ। ਉਸ ਤੋਂ ਬਾਅਦ ਪਾਲੀ ਦੋ ਥਾਲਾਂ ਦੇ ਵਿੱਚ ਰੋਟੀ ਲੈ ਕੇ ਆਉਂਦੀ ਆ। ਕਰਤਾਰੇ ਨੂੰ ਤੇ ਆਪਣੇ ਪਿਓ ਮੇਜਰ ਸਿੰਘ ਨੂੰ ਰੋਟੀ ਦੇ ਕੇ ਉਹ ਚਲੀ ਜਾਂਦੀ ਆ ਤੇ ਉਸ ਤੋਂ ਬਾਅਦ ਰੋਟੀ ਖਾ ਕੇ ਮੇਜਰ ਸਿੰਘ ਆ ਦੋਨੋਂ ਥਾਲ ਆਪਣੀ ਕੁੜੀ ਕੋਲ ਰੱਖ ਆਉਂਦਾ ਤੇ ਉਹਨੂੰ ਕਹਿੰਦਾ ਕਿ ਪਾਲੀ ਪੁੱਤ, ਦੁੱਧ ਵੀ ਗਰਮ ਕਰ ਲਾ ਕਿ ਰਾਹੀ ਆ, ਥੱਕਿਆ ਹੋਊਗਾ ਹਨਾ, ਦੋ ਘੜੀਆਂ ਆਰਾਮ ਕਰ ਲੂ। ਪਾਲੀ ਹਾਂ ਦੇ ਵਿੱਚ ਸਿਰ ਹਿਲਾਉਂਦੀ ਆ। ਉਸ ਤੋਂ ਬਾਅਦ ਮੇਜਰ ਸਿੰਘ ਕਰਤਾਰੇ ਨੂੰ ਸਬਾਤ ਦੇ ਵਿੱਚ ਲੈ ਜਾਂਦਾ, ਬੈਠਕ ਦੇ ਵਿੱਚ ਜਿਹੜੀ 'ਚ ਉਹ ਬੈਠੇ ਸੀ, ਬਿਸਤਰਾ ਵਿਛਾਇਆ ਸੀ। ਕਰਤਾਰਾ ਆ ਕੇ ਆਪਣਾ ਜਿਹੜਾ ਟੂਮਾਂ ਵਾਲਾ ਝੋਲਾ ਗਾ ਉਹ ਕਿੱਲੇ ਤੇ ਟੰਗ ਦਿੰਦਾ ਤੇ ਆਪਣੇ ਮੰਜਾ ਜਿਹੜਾ ਬਿਸਤਰਾ ਵਿਛਾਇਆ ਸੀ ਉਹ ਤੇ ਬਹਿ ਜਾਂਦਾ ਤੇ ਮੇਜਰ ਸਿੰਘ ਆਪਣੇ ਮੰਜੇ ਤੇ ਪੈ ਜਾਂਦਾ। ਦੋ ਮੰਜੇ ਡਾਹੇ ਹੋਏ ਸੀ ਉੱਥੇ। ਉਸ ਤੋਂ ਬਾਅਦ ਪਾਲੀ ਦੁੱਧ ਲੈ ਕੇ ਆਉਂਦੀ ਆ। ਜਦੋਂ ਪਾਲੀ ਦੋਨਾਂ ਨੂੰ ਦੁੱਧ ਫੜਾਉਣ ਆਉਂਦੀ ਆ ਤੇ ਜਦੋਂ ਉਹ ਕਰਤਾਰੇ ਨੂੰ ਦੁੱਧ ਫੜਾਉਣ ਲੱਗਦੀ ਆ ਤਾਂ ਉਹਦਾ ਹੱਥ ਆ ਜਿਹੜਾ ਕਰਤਾਰੇ ਦੇ ਹੱਥ ਨਾਲ ਲੱਗ ਜਾਂਦਾ ਤੇ ਉਹਨੂੰ ਸੰਗ ਜਿਹੀ ਆਉਂਦੀ ਆ ਤੇ ਉਹ ਨਾ ਫਟਾਫਟ ਆਪਣਾ ਹੱਥ ਪਰੇ ਕਰਦੀ ਆ ਤੇ ਦੁੱਧ ਫੜਾ ਕੇ ਇੱਕਦਮ ਕਮਰੇ ਚੋਂ ਨਿਕਲ ਜਾਂਦੀ ਆ। ਕਰਤਾਰਾ ਪਾਲੀ ਵੱਲ ਦੇਖ ਰਿਹਾ ਸੀ, ਉਹ ਤੁਰੀ ਜਾ ਰਹੀ ਸੀ, ਉਹਨੂੰ ਪਾਲੀ ਵਧੀਆ ਲੱਗੀ। ਸੋਹਣੀ ਸੁਨੱਖੀ ਕੁੜੀ ਸੀ, ਸਚਿਆਰੀ ਕੁੜੀ ਸੀ। ਉਸ ਤੋਂ ਬਾਅਦ ਦੁੱਧ ਪੀ ਕੇ ਮੇਜਰ ਸੂਬੇਦਾਰ ਆ ਜਿਹੜਾ ਉਹ ਲੇਟ ਗਿਆ ਆਪਣੇ ਮੰਜੇ ਤੇ ਤੇ ਉਹਨੂੰ ਪੈਂਦਿਆਂ ਹੀ ਨੀਂਦ ਆ ਗਈ, ਪਰ ਕਰਤਾਰਾ ਸੀ ਜਿਹੜਾ ਉਹਨੂੰ ਨੀਂਦ ਨਹੀਂ ਆ ਰਹੀ ਸੀ। ਉਹ ਦਰਵਾਜ਼ਾ ਭੇੜ ਲੈਂਦਾ ਤੇ ਦਰਵਾਜ਼ੇ ਦੀਆਂ ਜਿਹੜੀਆਂ ਵਿਰਲਾਂ ਸੀ ਉਹਦੇ ਵਿੱਚੋਂ ਚਾਨਣ ਆ ਜਿਹੜਾ ਵਿਹੜੇ ਦਾ ਉਹ ਕਮਰੇ ਦੇ ਅੰਦਰ ਆ ਰਿਹਾ ਸੀ।
ਤੇ ਵਿਰਲਾਂ ਵਿੱਚ ਦੀ ਦਿਸ ਰਿਹਾ ਸੀ ਕਿ ਪਾਲੀ ਹਜੇ ਚੁੱਲ੍ਹੇ ਚੌਂਤਰੇ ਤੇ ਕੰਮ ਕਰੀ ਜਾਂਦੀ ਆ। ਦੁੱਧ ਫੜਾਉਣ ਤੋਂ ਬਾਅਦ ਪਾਲੀ ਨੇ ਭਾਂਡੇ ਮਾਂਜੇ। ਭਾਂਡੇ ਮਾਂਜਣ ਤੋਂ ਬਾਅਦ ਉਹਨੇ ਸਾਰਾ ਕੰਮ ਸਮੇਟਿਆ ਤੇ ਜਿਹੜੀ ਉਹਦੇ ਚੁੱਲ੍ਹੇ ਚੌਂਤਰੇ ਕੋਲ ਹੀ ਇੱਕ ਸਬਾਤ ਬਣੀ ਹੋਈ ਸੀ, ਸਬਾਤ ਦੇ ਵਿੱਚ ਜਾ ਕੇ ਉਹ ਆਪਣਾ ਦਰਵਾਜ਼ਾ ਬੰਦ ਕਰ ਲੈਂਦੀ ਆ। ਜਦੋਂ ਪਾਲੀ ਮੰਜੇ ਤੇ ਜਾ ਕੇ ਲੇਟਦੀ ਆ ਤਾਂ ਉਹਨੂੰ ਵੀ ਨੀਂਦ ਨਹੀਂ ਆਉਂਦੀ ਤੇ ਉਹ ਆਪਣੇ ਕਮਰੇ ਦੀ ਜਿਹੜੀ ਖਿੜਕੀ ਆ ਉਹ ਚੌਂਤਰੇ ਵੱਲ ਖੋਲ੍ਹ ਲੈਂਦੀ ਆ। ਇੱਧਰੋਂ ਕਰਤਾਰੇ ਨੂੰ ਨੀਂਦ ਨਹੀਂ ਆ ਰਹੀ ਸੀ, ਕਿਉਂਕਿ ਓਪਰੀ ਜਗ੍ਹਾ ਤੇ ਨੀਂਦ ਆਉਣੀ ਜਿਹੜੀ ਉਹ ਮੁਸ਼ਕਲ ਹੁੰਦੀ ਆ, ਤੇ ਉਹ ਪਾਲੀ ਬਾਰੇ ਹੀ ਸੋਚ ਰਿਹਾ ਹੁੰਦਾ। ਪਾਲੀ ਨੂੰ ਪਈ ਪਈ ਨੂੰ ਐਂ ਲੱਗਿਆ ਵੀ ਜਿਵੇਂ ਮੇਰੀ ਖਿੜਕੀ ਕੋਲੇ ਕੋਈ ਓਪਰਾ ਆਦਮੀ ਖੜ੍ਹਾ ਹੁੰਦਾ। ਉਹ ਉੱਠ ਕੇ ਬੈਠ ਜਾਂਦੀ ਆ। ਫਿਰ ਉਹ ਚੰਗੀ ਤਰ੍ਹਾਂ ਵੇਖਦੀ ਆ, ਪਰ ਉਹਨੂੰ ਪਤਾ ਲੱਗਦਾ ਵੀ ਕੋਈ ਨਹੀਂ ਹੈਗਾ ਖਿੜਕੀ ਕੋਲ, ਇਹ ਮੇਰਾ ਵਹਿਮ ਆ। ਚਲੋ, ਕਰਤਾਰਾ ਜਿਹੜਾ ਪਿਆ ਉੱਪਰ ਦੇਖਦਾ ਰਹਿੰਦਾ ਹੈ ਨਾ ਛੱਤ ਵੱਲ, ਉਹ ਕਮਰੇ ਦੇ ਆਸੇ-ਪਾਸੇ ਵੇਖਦਾ, ਪਤਾ ਨਹੀਂ ਉਹ ਕਿਹੜੀਆਂ ਸੋਚਾਂ ਦੇ ਵਿੱਚ ਹੁੰਦਾ। ਤੇ ਉਹਨੂੰ ਉਸ ਤੋਂ ਬਾਅਦ ਹੈਰਾਨੀ ਹੁੰਦੀ ਆ ਕਿ ਉਹਨਾਂ ਦੀ ਜਿਹੜੀ ਬੈਠਕ ਆ ਉਹਦਾ ਦਰਵਾਜ਼ਾ ਖੁੱਲ੍ਹਦਾ, ਕਿਉਂਕਿ ਦਰਵਾਜ਼ਾ ਅੰਦਰੋਂ ਲੌਕ ਨਹੀਂ ਕੀਤਾ ਹੋਇਆ ਸੀ। ਮੇਜਰ ਸਿੰਘ ਸੁੱਤਾ ਪਿਆ ਹੁੰਦਾ ਗੂੜ੍ਹੀ ਨੀਂਦ ਦੇ ਵਿੱਚ ਤੇ ਦਰਵਾਜ਼ਾ ਖੁੱਲ੍ਹਦਾ ਤਾਂ ਕਰਤਾਰਾ ਪਾਲੀ ਨੂੰ ਆਪਣੇ ਸਾਹਮਣੇ ਖੜ੍ਹੀ ਨੂੰ ਵੇਖ ਕੇ ਹੈਰਾਨ ਰਹਿ ਜਾਂਦਾ। ਉਹ ਵੇਖਦਾ ਪਾਲੀ ਆਪਣੇ ਪਿਓ ਵੱਲ ਵੇਖਦੀ ਆ, ਉਹਦਾ ਪਿਓ ਗੂੜ੍ਹੀ ਨੀਂਦ 'ਚ ਸੁੱਤਾ ਪਿਆ ਹੁੰਦਾ। ਉਹ ਆਪਣੇ ਪਿਓ ਵੱਲ ਵੇਖ ਕੇ ਓਨੇ ਪੈਰੀਂ ਮੁੜ ਜਾਂਦੀ ਆ ਤੇ ਕਰਤਾਰੇ ਨੂੰ ਐਂ ਲੱਗਦਾ ਕਿ ਪਾਲੀ ਮੈਨੂੰ ਦੇਖ ਕੇ ਮੁੜ ਕੇ ਗਈ ਆ। ਉਹ ਦਰਵਾਜ਼ਾ ਬੰਦ ਕਰਦੀ ਆ ਹੌਲੀ ਦੇਣੇ ਤੇ ਆਪਣੇ ਘਰ ਤੋਂ ਬਾਹਰ ਨੂੰ ਤੁਰ ਜਾਂਦੀ ਆ ਤੇ ਕਰਤਾਰਾ ਜਿਹੜਾ ਉੱਠਦਾ, ਉੱਠ ਕੇ ਉਹ ਵੀ ਪਾਲੀ ਦੇ ਪਿੱਛੇ ਚਲਿਆ ਜਾਂਦਾ। ਉਸ ਤੋਂ ਬਾਅਦ ਸਵੇਰ ਹੁੰਦੀ ਆ ਜਦੋਂ ਸਵੇਰ ਦੇ 4-5 ਵਜੇ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ। ਮੇਜਰ ਸਿੰਘ ਦੇ ਘਰ ਦੇ ਬਾਹਰ ਲੋਕਾਂ ਦਾ ਇਕੱਠ ਹੋ ਜਾਂਦਾ, ਕਿਉਂਕਿ ਮੇਜਰ ਸਿੰਘ ਨੂੰ ਜਦੋਂ ਪਤਾ ਲੱਗਦਾ ਸੁਬਾਹ ਉੱਠ ਕੇ ਕਿ ਨਾ ਤਾਂ ਪਾਲੀ ਘਰੇ ਆ ਤੇ ਨਾ ਜਿਹੜਾ ਉਹ ਓਪਰਾ ਆਦਮੀ ਆਇਆ ਸੀ ਉਹ ਘਰੇ ਆ। ਪਿੰਡ ਦੇ ਲੋਕ ਆ ਜਿਹੜੇ ਉਹ ਘੁਸਰ-ਮੁਸਰ ਕਰ ਰਹੇ ਹੁੰਦੇ ਆ, ਜਿੰਨੇ ਮੂੰਹ ਓਨੀਆਂ ਗੱਲਾਂ। ਕੋਈ ਕਹਿੰਦਾ ਕਿ ਮੇਜਰ ਸਿੰਘ ਦੀ ਇਹ ਗਲਤੀ ਆ ਕਿ ਨੌਜਵਾਨ ਧੀ ਦੇ ਹੁੰਦੇ ਇਸ ਤਰ੍ਹਾਂ ਓਪਰੇ ਆਦਮੀ ਨੂੰ ਘਰੇ ਨਹੀਂ ਵਾੜਨਾ ਚਾਹੀਦਾ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਸੂਬੇਦਾਰ ਮੇਜਰ ਸਿੰਘ ਨੀਵੀਂ ਪਾ ਕੇ ਖੜ੍ਹਾ ਹੁੰਦਾ ਤੇ ਉਹ ਆਪਣੀ ਧੀ ਬਾਰੇ ਸੋਚਦਾ ਕਿ ਮੇਰੀ ਧੀ ਸੱਥ ਵਿੱਚੋਂ ਲੰਘੀ, ਕਦੇ ਨੀਵੀਂ ਨਹੀਂ ਉਹਨੇ ਚੱਕੀ ਸੀ। ਪਿੰਡ ਦੇ ਲੋਕੀ ਵੀ ਇਹੀ ਗੱਲਾਂ ਕਰਦੇ ਆ ਕਿ ਪਾਲੀ ਜਿੰਨੀ ਸੁਚੱਜੀ ਧੀ ਕਿਸੇ ਦੇ ਘਰੇ ਨਹੀਂ ਹੈਗੀ ਤੇ ਇਸ ਤਰ੍ਹਾਂ ਕਿਵੇਂ ਓਪਰੇ ਆਦਮੀ ਨਾਲ ਉਹ ਜਾ ਸਕਦੀ ਆ, ਕਿਉਂਕਿ ਸਾਰਿਆਂ ਦੇ ਮਨ ਦੇ ਵਿੱਚ ਇਹ ਗੱਲ ਬੈਠ ਗਈ ਸੀ ਕਿ ਜਿਹੜਾ ਉਹ ਓਪਰਾ ਆਦਮੀ ਆਇਆ ਸੀ ਉਹ ਪਾਲੀ ਨੂੰ ਲੈ ਕੇ ਕਿਤੇ ਚਲਾ ਗਿਆ। ਜਦੋਂ ਹੁਣ ਦੋਨੋਂ ਘਰੇ ਹੈ ਨਹੀਂ ਸੀ ਤਾਂ ਇਹੀ ਗੱਲ ਬਣਦੀ ਸੀ ਕਿ ਉਹ ਦੋਨੋਂ ਘਰ ਛੱਡ ਕੇ ਚਲੇ ਗਏ। ਪਿੰਡ ਦੇ ਲੋਕ ਲਾਹਨਤਾਂ ਵੀ ਪਾਉਂਦੇ ਆ ਤੇ ਉਹ ਸੂਬੇਦਾਰ ਨੂੰ ਕਹਿੰਦੇ ਆ ਕਿ ਪਿੰਡ ਦੀ ਇੱਜ਼ਤ ਦਾ ਸਵਾਲ ਆ, ਵੀ ਹੁਣ ਦੱਸ ਆਪਾਂ ਨੂੰ ਕੀ ਕਰਨਾ ਚਾਹੀਦਾ। ਤਾਂ ਸੂਬੇਦਾਰ ਮੇਜਰ ਸਿੰਘ ਡਰਿਆ ਵੀ ਖੜ੍ਹਾ ਹੁੰਦਾ ਤੇ ਉਹਨੂੰ ਸ਼ਰਮ ਵੀ ਮਹਿਸੂਸ ਹੁੰਦੀ ਆ। ਉਹ ਸੋਚਦਾ ਵੀ ਮੇਰਾ ਪੁੱਤ ਖੇਤੋਂ ਆਉਣ ਵਾਲਾ, ਜਦੋਂ ਉਹ ਆ ਗਿਆ ਤਾਂ ਉਹਨੂੰ ਗੁੱਸਾ ਆਊਗਾ, ਕਿਉਂਕਿ ਉਹ ਮੈਨੂੰ ਪਹਿਲਾਂ ਹੀ ਟੋਕਦਾ ਰਹਿੰਦਾ ਸੀ।
ਉਹੀ ਗੱਲ, ਚਲੋ ਪਿੰਡ ਦੇ ਲੋਕੀ ਹਜੇ ਘੁਸਰ-ਮੁਸਰ ਕਰ ਰਹੇ ਹੁੰਦੇ ਆ ਕਿ ਸੁਖਦੇਵ ਮੋਢੇ ਤੇ ਕਹੀ ਰੱਖ ਕੇ ਆਉਂਦਾ ਤੇ ਆਪਣੇ ਘਰ ਦੇ ਬਾਹਰ ਇੰਨਾ ਇਕੱਠ ਵੇਖ ਕੇ ਉਹ ਹੈਰਾਨ ਰਹਿ ਜਾਂਦਾ। ਤੇ ਜਦੋਂ ਉਹ ਕਿਸੇ ਨੂੰ ਪੁੱਛਦਾ ਵੀ ਕੀ ਗੱਲ ਆ, ਤਾਂ ਇੱਕ ਬੰਦਾ ਡਰਦਾ ਡਰਦਾ ਉਹਨੂੰ ਦੱਸਦਾ ਕਿ ਜਿਹੜਾ ਰਾਤ ਓਪਰਾ ਆਦਮੀ ਆਇਆ ਸੀ, ਪਾਲੀ ਉਹਦੇ ਨਾਲ ਚਲੀ ਗਈ ਆ। ਇਹ ਸੁਣ ਕੇ ਸੁਖਦੇਵ ਸਿੰਘ ਦਾ ਗੁੱਸਾ ਜਿਹੜਾ ਬਹੁਤ ਵੱਧ ਜਾਂਦਾ ਤੇ ਉਹ ਕਹਿੰਦਾ ਕਿ ਬਾਪੂ, ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਕਿ ਘਰੇ ਮੁਟਿਆਰ ਜਵਾਨ ਧੀ ਆ ਤੇ ਓਪਰੇ ਆਦਮੀਆਂ ਨੂੰ ਵਾੜਨ ਦਾ ਜ਼ਮਾਨਾ ਨਹੀਂ ਹੈਗਾ। ਸੂਬੇਦਾਰ ਮੇਜਰ ਸਿੰਘ ਨੀਵੀਂ ਪਾ ਕੇ ਖੜ੍ਹਾ ਹੁੰਦਾ, ਜਿਵੇਂ ਉਹ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰ ਰਿਹਾ ਹੋਵੇ। ਇੰਨੇ ਨੂੰ ਪਿੰਡ ਦਾ ਜਿਹੜਾ ਬਾਣੀਆ ਮਿਲਖਾ, ਉਹ ਕਹਿੰਦਾ ਕਿ ਉਸ ਆਦਮੀ ਨੂੰ ਲੈ ਕੇ ਕੌਣ ਆਇਆ ਸੀ, ਉਹਦਾ ਕੋਈ ਪਤਾ ਟਿਕਾਣਾ ਤਾਂ ਪੁੱਛੋ। ਤਾਂ ਮੇਜਰ ਆ ਜਿਹੜਾ ਉਹ ਗੇਲੇ ਵੱਲ ਵੇਖਦਾ ਤੇ ਕਹਿੰਦਾ ਕਿ ਗੇਲਾ ਲੈ ਕੇ ਆਇਆ ਸੀ। ਗੇਲਾ ਵੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਸੀ, ਉਹਨੂੰ ਵੀ ਸ਼ਰਮ ਆ ਰਹੀ ਸੀ, ਕਿਉਂਕਿ ਉਹਨੇ ਉਹਦੇ ਆਦਮੀ ਦਾ ਕੋਈ ਨਾਂ ਨਹੀਂ ਪੁੱਛਿਆ ਸੀ, ਪਿੰਡ ਦਾ ਨਾਂ ਨਹੀਂ ਪੁੱਛਿਆ ਸੀ, ਉਹ ਮੇਜਰ ਸਿੰਘ ਦੇ ਘਰੇ ਛੱਡ ਗਿਆ ਸੀ ਤੇ ਉਹਨੂੰ ਵੀ ਸ਼ਰਮ ਮਹਿਸੂਸ ਹੋ ਰਹੀ ਸੀ, ਉਹਨੂੰ ਆਪਣਾ ਆਪ ਦੋਸ਼ੀ ਮਹਿਸੂਸ ਹੋ ਰਿਹਾ ਸੀ। ਚਲੋ ਗੇਲਾ ਕਹਿੰਦਾ ਵੀ ਦੇਖੋ ਤਾਇਆ ਜੀ, ਮੈਂ ਤਾਂ ਤੁਹਾਡੇ ਕੋਲ ਛੱਡ ਗਿਆ, ਵੀ ਮੈਂ ਉਹਨੂੰ ਕੁਛ ਵੀ ਨਹੀਂ ਪੁੱਛਿਆ, ਵੀ ਪਹਿਲਾਂ ਵੀ ਹੈ ਨਾ ਕੋਈ ਵੀ ਰਾਹਗੀਰ ਆ ਤੁਹਾਡੇ ਘਰੇ ਰਹਿੰਦਾ, ਵੀ ਹੁਣ ਜੇ ਮੈਨੂੰ ਐਂ ਪਤਾ ਹੁੰਦਾ ਵੀ ਕੋਈ ਇੱਦਾਂ ਦੀ ਗੱਲ ਹੋ ਜੂ, ਵੀ ਮੈਂ ਕਿਉਂ ਛੱਡ ਕੇ ਜਾਂਦਾ। ਤਾਂ ਸੂਬੇਦਾਰ ਮੇਜਰ ਸਿੰਘ ਉਹਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਤੇਰਾ ਕੋਈ ਕਸੂਰ ਨਹੀਂ, ਜਦੋਂ ਆਪਦਾ ਹੀ ਸਿੱਕਾ ਖੋਟਾ ਹੋਵੇ, ਮੇਰੀ ਧੀ ਆਪਦੀ ਮਾੜੀ ਨਿਕਲ ਗਈ, ਆਪਾਂ ਬੇਗਾਨੇ ਨੂੰ ਕੀ ਦੋਸ਼ ਦੇਈਏ। ਇਸ ਤਰ੍ਹਾਂ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ, ਸਾਰੇ ਸੋਚ ਰਹੇ ਹੁੰਦੇ ਆ ਵੀ ਕੀ ਕੀਤਾ ਜਾਵੇ, ਉਹਨਾਂ ਨੂੰ ਕਿੱਥੋਂ ਲੱਭਿਆ ਜਾਵੇ। ਤਾਂ ਇੰਨੇ ਨੂੰ ਕਿਸੇ ਦੇ ਪੈਰਾਂ ਦੀ ਆਵਾਜ਼ ਆਉਂਦੀ ਆ ਤੇ ਉਹ ਜਿਹੜਾ ਓਪਰਾ ਆਦਮੀ ਹੁੰਦਾ ਕਰਤਾਰਾ, ਉਹ ਸਾਹਮਣੇ ਆ ਰਿਹਾ ਹੁੰਦਾ। ਪਿੰਡ ਦੇ ਲੋਕੀ ਉਹਨੂੰ ਵੇਖ ਕੇ ਹੈਰਾਨ ਰਹਿ ਜਾਂਦੇ ਆ ਵੀ ਇਹ ਕੌਣ ਆ। ਹੁਣ ਗੇਲੇ ਨੇ ਤੇ ਸੁਖਦੇਵ ਨੇ ਤੇ ਮੇਜਰ ਸਿੰਘ ਨੇ ਉਹਨੂੰ ਵੇਖਿਆ ਸੀ। ਗੇਲਾ ਕਰਤਾਰੇ ਨੂੰ ਵੇਖ ਕੇ ਕਹਿੰਦਾ, ਤੂੰ? ਤਾਂ ਓਪਰਾ ਆਦਮੀ ਕਹਿੰਦਾ ਵੀ ਹਾਂਜੀ ਮੈਂ। ਕਰਤਾਰਾ ਕਹਿੰਦਾ ਕਿ ਮੈਂ ਹੀ ਆ। ਤੇ ਕਰਤਾਰਾ ਨੀਵੀਂ ਪਾ ਕੇ ਖੜ੍ਹ ਜਾਂਦਾ। ਸੁਖਦੇਵ ਆ ਜਿਹੜਾ ਉਹ ਕਹੀ ਨੂੰ ਚੱਕਦਾ ਤੇ ਕਰਤਾਰੇ ਵੱਲ ਨੂੰ ਹੋਣ ਲੱਗਦਾ। ਗੁੱਸੇ ਨਾਲ ਕਹੀ ਲੈ ਕੇ ਉਹਦੇ ਵੱਲ ਨੂੰ ਆਉਂਦਾ ਤੇ ਉਹਨੂੰ ਗਾਲਾਂ ਕੱਢਦਾ ਕਿ ਤੈਨੂੰ ਸ਼ਰਮ ਨਹੀਂ ਆਈ, ਅਸੀਂ ਤੈਨੂੰ ਘਰੇ ਪਨਾਹ ਦਿੱਤੀ ਤੇ ਤੂੰ ਸਾਡੇ ਘਰ ਦੀ ਇੱਜ਼ਤ ਨੂੰ ਹੱਥ ਪਾਇਆ। ਤਾਂ ਕਰਤਾਰਾ ਜਿਹੜਾ ਕਹਿੰਦਾ ਵੀ ਬਾਈ ਜੀ, ਤੁਹਾਡਾ ਗੁੱਸਾ ਜਾਇਜ਼ ਆ, ਪਰ ਤੁਸੀਂ ਪਹਿਲਾਂ ਮੇਰੀ ਗੱਲ ਸੁਣੋ। ਪਰ ਸੁਖਦੇਵ ਆ ਜਿਹੜਾ ਉਹ ਕੁਛ ਵੀ ਸੁਣਨ ਨੂੰ ਤਿਆਰ ਨਹੀਂ ਹੁੰਦਾ। ਪਰ ਪਿੰਡ ਦੇ ਲੋਕੀ ਆ ਜਿਹੜੇ ਸੁਖਦੇਵ ਤੋਂ ਕਹੀ ਫੜ ਲੈਂਦੇ ਆ ਤੇ ਨਾਲੇ ਉਹਨੂੰ ਫੜ ਲੈਂਦੇ ਆ, ਕਹਿੰਦੇ ਵੀ ਨਹੀਂ, ਇੱਕ ਵਾਰ ਤੂੰ ਉਹਦੀ ਗੱਲ ਸੁਣ। ਮੇਜਰ ਸਿੰਘ ਕਹਿੰਦਾ ਕਿ ਤੂੰ ਤਾਂ ਆ ਗਿਆ ਤੇ ਮੇਰੀ ਧੀ ਕਿੱਥੇ ਆ, ਮੇਰੇ ਘਰ ਦੀ ਅਮਾਨਤ ਕਿੱਥੇ ਆ? ਤਾਂ ਕਰਤਾਰਾ ਆਪਣੇ ਪਿੱਛੇ ਵੇਖਦਾ ਤੇ ਪਾਲੀ ਜਿਵੇਂ ਕਰਤਾਰੇ ਦੇ ਓਹਲੇ ਖੜ੍ਹੀ ਹੁੰਦੀ ਆ, ਉਹ ਸਾਹਮਣੇ ਆਉਂਦੀ ਆ, ਪੂਰੀ ਡਰੀ ਹੋਈ ਹੁੰਦੀ ਆ ਤੇ ਉਹਦੀ ਨੀਵੀਂ ਪਾਈ ਹੋਈ ਹੁੰਦੀ ਆ। ਪਿੰਡ ਦੇ ਲੋਕਾਂ ਨੂੰ ਸੁੱਖ ਦਾ ਸਾਹ ਆਉਂਦਾ ਕਿ ਚਲੋ ਪਿੰਡ ਦੀ ਇੱਜ਼ਤ ਆ ਜਿਹੜੀ ਮੁੜ ਆਈ ਆ। ਹੁਣ ਸਾਰੇ ਲੋਕੀ ਇਸ ਗੱਲ ਲਈ ਉਤਾਵਲੇ ਸੀ ਕਿ ਇਹਦੇ ਮੂੰਹੋਂ ਕੀ ਗੱਲ ਨਿਕਲੂਗੀ। ਸਾਰੇ ਸੁਣਨ ਲਈ ਉਤਾਵਲੇ ਸੀ ਵੀ ਇਹ ਕਿਉਂ ਗਏ ਸੀ, ਕਿੱਥੇ ਗਏ ਸੀ ਤੇ ਫਿਰ ਹੁਣ ਮੁੜ ਕਿਉਂ ਆਏ।
ਕਰਤਾਰਾ ਜਦੋਂ ਵੀ ਗੱਲ ਦੱਸਣ ਲੱਗਦਾ ਤਾਂ ਸੁਖਦੇਵ ਸਿੰਘ ਉਹਨੂੰ ਝਈਆਂ ਲੈ ਲੈ ਪੈਂਦਾ, ਪਰ ਪਿੰਡ ਦੇ ਲੋਕੀ ਉਹਨੂੰ ਸ਼ਾਂਤ ਕਰਾਉਂਦੇ ਆ। ਸਾਰੇ ਲੋਕਾਂ ਦੇ ਦਿਲ ਦੀ ਧੜਕਣ ਆ ਜਿਹੜੀ ਉਹ ਤੇਜ਼ ਹੋ ਜਾਂਦੀ ਆ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਕਰਤਾਰਾ ਛੇਤੀ ਛੇਤੀ ਗੱਲ ਦੱਸੇ, ਪਰ ਕਰਤਾਰਾ ਡਰ ਰਿਹਾ ਸੀ। ਕਦੇ ਉਹ ਪਾਲੀ ਵੱਲ ਵੇਖਦਾ, ਕਦੇ ਉਹ ਸੁਖਦੇਵ ਵੱਲ ਵੇਖਦਾ ਤੇ ਕਦੇ ਉਹ ਮੇਜਰ ਸਿੰਘ ਵੱਲ ਵੇਖਦਾ। ਉਹ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦਾ, ਪਰ ਉਹ ਮੇਜਰ ਸਿੰਘ ਨੂੰ ਦੱਸਦਾ ਕਿ ਪਾਲੀ ਆਪਣੀ ਮਾਂ ਨੂੰ ਮਿਲਣ ਗਈ ਸੀ। ਪਿੰਡ ਦੇ ਲੋਕੀ ਕਹਿੰਦੇ ਵੀ ਤੂੰ ਗੱਲ ਨੂੰ ਕਿੱਧਰ ਲੈ ਕੇ ਜਾ ਰਿਹਾ, ਪਾਲੀ ਦੀ ਮਾਂ ਗੁਜਰੀ ਨੂੰ ਤਾਂ ਬਹੁਤ ਸਾਲ ਹੋ ਗਏ, ਉਹ ਤਾਂ ਇਹ ਬਿਲਕੁਲ ਛੋਟੀ ਸੀ। ਤਾਂ ਕਰਤਾਰਾ ਦੱਸਦਾ ਕਿ ਤੁਹਾਡੀ ਪਾਲੀ ਤੁਹਾਨੂੰ ਸੁੱਤੇ ਪਿਆਂ ਨੂੰ ਛੱਡ ਕੇ ਰੋਜ਼ ਆਪਣੀ ਮਾਂ ਨੂੰ ਮਿਲਣ ਜਾਂਦੀ ਆ। ਤਾਂ ਉਹ ਕਹਿੰਦੇ ਕੀ ਮਤਲਬ? ਉਹ ਕਹਿੰਦਾ ਵੀ ਦੇਖੋ, ਮੈਨੂੰ ਨਹੀਂ ਪਤਾ ਸੀ ਵੀ ਜਦੋਂ ਸੂਬੇਦਾਰ ਸਾਹਿਬ ਤੁਸੀਂ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਸੀ ਤਾਂ ਪਾਲੀ ਨੇ ਆਪਣੀ ਬੈਠਕ ਦਾ ਦਰਵਾਜ਼ਾ ਖੋਲ੍ਹਿਆ, ਇਹ ਤੁਹਾਡੇ ਕੋਲ ਆ ਕੇ ਵਾਪਸ ਚਲੀ ਗਈ। ਜਦੋਂ ਇਹ ਆਪਣਾ ਦਰਵਾਜ਼ਾ ਭੇੜ ਕੇ ਬਾਹਰ ਦੇ ਦਰਵਾਜ਼ੇ ਵੱਲ ਜਾਣ ਲੱਗੀ ਤਾਂ ਮੈਨੂੰ ਇੰਝ ਲੱਗਿਆ ਵੀ ਇਹ ਕਿੱਧਰ ਜਾ ਰਹੀ ਆ, ਮੈਂ ਵੇਖਾਂ। ਕਹਿੰਦਾ ਮੈਂ ਇਹਦਾ ਪਿੱਛਾ ਕੀਤਾ ਤਾਂ ਇਹ ਦੂਰ ਕਿਤੇ ਬੋਹੜ ਥੱਲੇ ਬੈਠੀ ਇਸ ਤਰ੍ਹਾਂ ਗੱਲਾਂ ਕਰ ਰਹੀ ਸੀ ਜਿਵੇਂ ਇਹ ਆਪਣੀ ਮਾਂ ਨਾਲ ਗੱਲਾਂ ਕਰ ਰਹੀ ਹੁੰਦੀ ਆ। ਤੇ ਕਹਿੰਦਾ ਮੈਂ ਇਹਦੇ ਪਿੱਛੇ ਪਿੱਛੇ ਚਲਾ ਗਿਆ, ਮੈਂ ਇਹਨੂੰ ਵੇਖਦਾ ਰਿਹਾ। ਕਹਿੰਦਾ ਇਹ ਰੋ ਰੋ ਕੇ ਆਪਣੀ ਮਾਂ ਨਾਲ ਗੱਲਾਂ ਕਰ ਰਹੀ ਸੀ। ਕਹਿੰਦਾ ਮੈਂ ਹੈਰਾਨ ਸੀ ਇਹਦੀਆਂ ਹਰਕਤਾਂ ਨੂੰ ਵੇਖ ਕੇ ਵੀ ਸਾਹਮਣੇ ਤਾਂ ਕੋਈ ਵੀ ਨਹੀਂ, ਇਹ ਕਿਹਦੇ ਨਾਲ ਗੱਲਾਂ ਕਰ ਰਹੀ ਆ। ਦਰਅਸਲ ਪਾਲੀ ਸੀ ਜਿਹੜੀ, ਉਹਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਰਾਤ ਨੂੰ ਉਹਦੀ ਮਾਂ ਉਹਨੂੰ ਮਿਲਣ ਆਉਂਦੀ ਆ ਤੇ ਉਹ ਰਾਤ ਨੂੰ ਰੋਜ਼ ਉੱਠ ਕੇ ਕਿਸੇ ਬੋਹੜ ਥੱਲੇ ਜਾਂਦੀ ਤੇ ਇਸ ਤਰ੍ਹਾਂ ਉੱਥੇ ਆਪਣੀਆਂ ਗੱਲਾਂ ਕਰਦੀ ਜਿਵੇਂ ਉਹ ਆਪਣੀ ਮਾਂ ਨਾਲ ਗੱਲਾਂ ਕਰ ਰਹੀ ਹੋਵੇ। ਉਹ ਕਹਿੰਦਾ ਵੀ ਮੈਂ ਇੱਕ ਪਲ ਲਈ ਉੱਥੇ ਖੜ੍ਹਾ ਬੁੱਤ ਬਣ ਗਿਆ ਸੀ ਵੀ ਪਾਲੀ ਨੂੰ ਕੀ ਹੋ ਗਿਆ। ਫਿਰ ਕਹਿੰਦਾ ਮੈਂ ਉੱਥੇ ਓਨਾ ਟਾਈਮ ਖੜ੍ਹਾ ਰਿਹਾ ਜਿੰਨਾ ਟਾਈਮ ਪਾਲੀ ਉੱਥੇ ਗੱਲਾਂ ਕਰਦੀ ਰਹੀ। ਜਦੋਂ ਹੀ ਪਾਲੀ ਨੇ ਆਪਣੀ ਮਾਂ ਨਾਲ ਗੱਲਾਂ ਖਤਮ ਕੀਤੀਆਂ ਤਾਂ ਮੈਂ ਇਹਨੂੰ ਲੈ ਕੇ ਤੁਹਾਡੇ ਕੋਲ ਆ ਗਿਆ। ਤੁਸੀਂ ਜੋ ਸਮਝ ਰਹੇ ਹੋ ਇਹੋ ਜਿਹਾ ਕੁਝ ਵੀ ਨਹੀਂ ਸੀ। ਮੈਂ ਸਮਝ ਸਕਦਾ ਕਿ ਤੁਸੀਂ ਮੇਰੇ ਬਾਰੇ ਜਾਂ ਪਾਲੀ ਬਾਰੇ ਕੀ ਕੀ ਅੰਦਾਜ਼ੇ ਲਾਏ ਹੋਣਗੇ, ਪਰ ਮੈਂ ਤੁਹਾਡੇ ਘਰ ਦਾ ਨਮਕ ਖਾਧਾ ਸੀ। ਕੋਈ ਵੀ ਆਦਮੀ ਇੰਨਾ ਹਰਾਮੀ ਨਹੀਂ ਹੋ ਸਕਦਾ ਕਿ ਕਿਸੇ ਦੇ ਘਰ ਦਾ ਨਮਕ ਖਾ ਕੇ ਉਹਦੇ ਘਰ ਦੀ ਇੱਜ਼ਤ ਨੂੰ ਤਕਾਵੇ। ਇਹ ਸੱਚ ਆ, ਤੁਸੀਂ ਯਕੀਨ ਕਰਨਾ ਕਰੋ, ਨਹੀਂ ਜੋ ਸਜ਼ਾ ਤੁਸੀਂ ਦਿਓਗੇ ਮੈਂ ਉਹ ਮੰਨਣ ਲਈ ਤਿਆਰ ਹਾਂ। ਇਹ ਕਹਿ ਕੇ ਜਦੋਂ ਉਹ ਜਾਣ ਲੱਗਦਾ ਤਾਂ ਮੇਜਰ ਸਿੰਘ ਉਹਨੂੰ ਆਵਾਜ਼ ਮਾਰਦਾ ਕਿ ਪੁੱਤ ਰੁਕ ਜਾ, ਆਪਣੀ ਅਮਾਨਤ ਤਾਂ ਲੈ ਜਾ। ਤੇ ਉਹ ਟੂਮਾਂ ਦਾ ਝੋਲਾ ਜਿਹੜਾ ਸੁਖਦੇਵ ਨੂੰ ਕਹਿੰਦਾ ਕਿ ਇਹਨੂੰ ਫੜਾ ਦੇ। ਸੁਖਦੇਵ ਉਹਦਾ ਟੂਮਾਂ ਦਾ ਝੋਲਾ ਲਿਆ ਕੇ ਕਰਤਾਰੇ ਨੂੰ ਫੜਾਉਂਦਾ ਤੇ ਕਰਤਾਰੇ ਤੋਂ ਮਾਫੀ ਮੰਗਦਾ ਕਿ ਬਾਈ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਗਲਤ ਸਮਝਿਆ ਕਿ ਮੈਨੂੰ ਤੇਰੇ ਨਾਲ ਇੱਦਾਂ ਬਿਹੇਵ ਨਹੀਂ ਕਰਨਾ ਚਾਹੀਦਾ ਸੀ। ਤਾਂ ਕਰਤਾਰਾ ਕਹਿੰਦਾ ਵੀ ਇੱਕ ਭਰਾ ਹੋਣ ਦੇ ਨਾਤੇ ਤੁਸੀਂ ਜੋ ਕੁਝ ਵੀ ਕੀਤਾ ਉਹ ਸਹੀ ਕੀਤਾ। ਜੇ ਮੇਰੇ ਘਰ ਦੀ ਇੱਜ਼ਤ ਇਸ ਤਰ੍ਹਾਂ ਬਿਨਾਂ ਦੱਸੇ ਚਲੀ ਜਾਊਗੀ ਤੇ ਮੈਂ ਕਿਹੜਾ ਚੁੱਪ ਰਹੂੰਗਾ, ਮੈਨੂੰ ਕਿਹੜਾ ਗੁੱਸਾ ਨਹੀਂ ਆਊਗਾ। ਤੁਹਾਡਾ ਗੁੱਸਾ ਬਿਲਕੁਲ ਜਾਇਜ਼ ਆ ਤੇ ਜਿਸ ਤਰ੍ਹਾਂ ਅਸੀਂ ਗਏ ਆ ਉਹਦਾ ਮਤਲਬ ਵੀ ਇਹੀ ਬਣਦਾ ਸੀ ਜਿਹੜਾ ਤੁਸੀਂ ਸੋਚ ਰਹੇ ਹੋ, ਪਰ ਕਈ ਵਾਰੀ ਅੱਖੀਂ ਵੇਖਿਆ ਵੀ ਸੱਚ ਨਹੀਂ ਹੁੰਦਾ।
ਉਹ ਜਦੋਂ ਸਤਿ ਸ੍ਰੀ ਅਕਾਲ ਬੁਲਾ ਕੇ ਜਾਣ ਲੱਗਦਾ ਤਾਂ ਮੇਜਰ ਸਿੰਘ ਉਹਦਾ ਹੱਥ ਫੜ ਲੈਂਦਾ ਤੇ ਉਹਨੂੰ ਕਹਿੰਦਾ ਕਿ ਤੇਰੀ ਅਸਲੀ ਅਮਾਨਤ ਤਾਂ ਹਜੇ ਵੀ ਰਹਿ ਗਈ। ਲੋਕ ਆ ਜਿਹੜੇ ਉਹ ਬੜੀ ਹੈਰਾਨੀ ਨਾਲ ਮੇਜਰ ਸਿੰਘ ਦੇ ਚਿਹਰੇ ਵੱਲ ਵੇਖਦੇ ਆ। ਸੁਖਦੇਵ ਵੀ ਮੇਜਰ ਸਿੰਘ ਵੱਲ ਵੇਖਦਾ ਤੇ ਕਰਤਾਰਾ ਵੀ ਮੇਜਰ ਸਿੰਘ ਵੱਲ ਵੇਖਦਾ ਤੇ ਉਹਨੂੰ ਕਹਿੰਦਾ ਕਿ ਆਪਣੀ ਅਮਾਨਤ ਤਾਂ ਮੈਂ ਲੈ ਲਈ, ਕਿਉਂਕਿ ਉਹਨੂੰ ਇਹ ਸੀ ਕਿ ਟੂਮਾ ਬਾਰੇ ਕਹਿ ਰਿਹਾ। ਪਰ ਮੇਜਰ ਸਿੰਘ ਆਪਣੀ ਧੀ ਦਾ ਹੱਥ ਫੜਦਾ ਤੇ ਕਰਤਾਰੇ ਦੇ ਹੱਥ ਤੇ ਧਰ ਕੇ ਕਹਿੰਦਾ ਕਿ ਅੱਜ ਤੋਂ ਬਾਅਦ ਮੇਰੀ ਧੀ ਆ ਜਿਹੜੀ, ਇਹ ਤੇਰੀ ਅਮਾਨਤ ਹੋ ਚੁੱਕੀ ਆ। ਪਿੰਡ ਦੇ ਲੋਕਾਂ ਦੇ ਸਾਹਮਣੇ ਮੈਂ ਆਪਣੀ ਧੀ ਦਾ ਰਿਸ਼ਤਾ ਤੇਰੇ ਨਾਲ ਕਰਦਾ ਤੇ ਹੁਣ ਤੂੰ ਮੇਰੀ ਧੀ ਨੂੰ ਵਿਆਹੁਣ ਕਦੋਂ ਆਵੇਂਗਾ, ਤੂੰ ਮੈਨੂੰ ਦੱਸ ਦੀਂ। ਕਿਉਂਕਿ ਮੇਜਰ ਸਿੰਘ ਸੀ ਜਿਹੜਾ ਸਮੇਂ ਦੀ ਨਜ਼ਾਕਤ ਨੂੰ ਸਮਝ ਗਿਆ ਸੀ। ਪਿੰਡ ਦੇ ਲੋਕਾਂ ਦੇ ਵਿੱਚ ਉਹਦੀ ਧੀ ਬਾਰੇ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਉਹਨੇ ਮੌਕਾ ਸੰਭਾਲ ਲਿਆ। ਵੈਸੇ ਵੀ ਉਹਨੂੰ ਕਰਤਾਰਾ ਓਪਰਾ ਆਦਮੀ ਲੱਗਿਆ ਹੀ ਨਹੀਂ ਸੀ। ਉਹਨੂੰ ਪਹਿਲਾਂ ਹੀ ਕਰਤਾਰੇ ਵਿੱਚ ਆਪਣਾਪਣ ਮਹਿਸੂਸ ਹੋਇਆ ਸੀ ਤੇ ਜਿਹੜੀ ਗਲਤਫਹਿਮੀ ਉਹਦੇ ਦਿਲ ਦੇ ਵਿੱਚ ਪੈਦਾ ਹੋ ਗਈ ਸੀ, ਉਹ ਗਲਤਫਹਿਮੀ ਕਲੀਅਰ ਕਰਨ ਤੋਂ ਬਾਅਦ ਮੇਜਰ ਸਿੰਘ ਨੂੰ ਕਰਤਾਰਾ ਹੋਰ ਵੀ ਆਪਣਾ ਆਪਣਾ ਲੱਗਣ ਲੱਗ ਗਿਆ। ਫਿਰ ਉਸ ਤੋਂ ਬਾਅਦ ਉਹ ਆਪਣੀ ਧੀ ਤੇ ਕਰਤਾਰੇ ਨੂੰ ਗਲ ਨਾਲ ਲਾਉਂਦਾ ਤੇ ਉਹਨਾਂ ਦੋਨਾਂ ਨੂੰ ਅਸ਼ੀਰਵਾਦ ਦਿੰਦਾ ਤੇ ਪਿੰਡ ਦੇ ਲੋਕੀ ਆ ਜਿਹੜੇ ਉਹ ਵੀ ਮੇਜਰ ਸਿੰਘ ਦੇ ਫੈਸਲੇ ਤੇ ਖੁਸ਼ ਹੋ ਜਾਂਦੇ ਆ। ਸੁਖਦੇਵ ਸਿੰਘ ਵੀ ਆਪਣੀ ਭੈਣ ਨੂੰ ਗਲ ਨਾਲ ਲਾਉਂਦਾ ਤੇ ਆਪਣੇ ਬਾਪੂ ਦੇ ਫੈਸਲੇ ਤੇ ਖੁਸ਼ ਹੁੰਦਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ ਓਪਰਾ ਆਦਮੀ। ਇਸ ਕਹਾਣੀ ਨੂੰ ਲਿਖਿਆ ਹੈ ਗੁਰਵਿੰਦਰ ਮਾਨ ਜੀ ਨੇ। ਕਹਾਣੀ ਬਹੁਤ ਸੋਹਣੀ ਆ। ਸੁਣਾਉਣ ਦੇ ਵਿੱਚ ਹੋ ਸਕਦਾ ਕੋਈ ਕਮੀ ਰਹਿ ਗਈ ਹੋਵੇ, ਕਿਉਂਕਿ ਇਹ 10 ਪੇਜਾਂ ਦੀ ਕਹਾਣੀ ਆ। ਕਹਾਣੀ ਬਹੁਤ ਜ਼ਿਆਦਾ ਲੰਬੀ ਸੀ, ਪਰ ਕਹਾਣੀ ਬੋਲਣ ਵੇਲੇ ਤੇ ਪੜ੍ਹਨ ਵੇਲੇ ਇਹ ਫਰਕ ਹੁੰਦਾ ਵੀ ਸੁਣਾਉਣੀ ਅਸੀਂ ਘੱਟ ਸ਼ਬਦਾਂ ਦੇ ਵਿੱਚ ਹੁੰਦੀ ਆ, ਪਰ ਲਿਖਣ ਵੇਲੇ ਜ਼ਿਆਦਾ ਸ਼ਬਦ ਲਿਖੇ ਜਾਂਦੇ ਆ। ਤੇ ਜੇ ਮੰਨ ਲਓ ਉਹ ਕਹਾਣੀ ਮੈਂ ਪੜ੍ਹ ਕੇ ਸੁਣਾਉਣੀ ਹੁੰਦੀ ਤਾਂ ਸ਼ਾਇਦ ਉਹ ਅੱਧੇ ਪੌਣੇ ਘੰਟੇ ਦੀ ਬਣ ਜਾਂਦੀ, ਪਰ ਕਹਾਣੀ ਦਾ ਨਿਚੋੜ ਇਹੀ ਸੀ। ਕਹਾਣੀ ਦੇ ਵਿੱਚ ਉਦੋਂ ਸਸਪੈਂਸ ਬਣਿਆ ਸੀ ਜਦੋਂ ਕਰਤਾਰਾ ਆ ਕੇ ਦੱਸਦਾ ਕਿ ਪਾਲੀ ਆਪਣੀ ਮਾਂ ਨੂੰ ਮਿਲਣ ਜਾਂਦੀ ਆ। ਉਹਨੇ ਪੂਰੀ ਗੱਲ ਨਹੀਂ ਲਿਖੀ ਹੋਈ ਸੀ, ਮਤਲਬ ਲੇਖਕ ਨੇ ਇਹ ਗੱਲ ਪੂਰੀ ਨਹੀਂ ਲਿਖੀ ਹੋਈ ਸੀ। ਇਹ ਕਹਾਣੀ ਮੇਰੇ ਸਟਾਫ ਦੇ ਵਿੱਚੋਂ ਵੀ ਮੈਂ ਸਾਰਿਆਂ ਨੂੰ ਪੜ੍ਹਾਈ ਸੀ ਵੀ ਇਹ ਕਹਾਣੀ ਤੁਸੀਂ ਪੜ੍ਹੋ, ਕਿਉਂਕਿ ਕਹਾਣੀ ਨੂੰ ਪੜ੍ਹਨਾ ਹੀ ਕਾਫੀ ਨਹੀਂ ਹੁੰਦਾ, ਕਹਾਣੀ ਨੂੰ ਪੜ੍ਹ ਕੇ ਉਹਦੇ ਵਿੱਚੋਂ ਕੀ ਸਿੱਖਿਆ ਮਿਲਦੀ ਆ ਉਹ ਵੀ ਆਪਾਂ ਸੋਚਣਾ ਹੁੰਦਾ। ਕਈ ਕਹਾਣੀਆਂ ਇਸ ਤਰ੍ਹਾਂ ਇਹੋ ਜਿਹੇ ਸ਼ਬਦਾਂ ਦੇ ਵਿੱਚ ਲਿਖੀਆਂ ਹੁੰਦੀਆਂ, ਇਹੋ ਜਿਹਾ ਸਸਪੈਂਸ ਕ੍ਰੀਏਟ ਕੀਤਾ ਹੁੰਦਾ ਕਿ ਉਹਨੂੰ ਦੋ ਤਿੰਨ ਵਾਰ ਪੜ੍ਹਨਾ ਪੈਂਦਾ। ਸਾਰਿਆਂ ਨੇ ਕਹਾਣੀ ਪੜ੍ਹੀ, ਪਰ ਮੈਂ ਨਹੀਂ ਸੀ ਪੜ੍ਹੀ। ਅੱਜ ਮੈਂ ਕਹਾਣੀ ਪੜ੍ਹੀ ਤੇ ਤੁਹਾਡੇ ਰੂਬਰੂ ਕੀਤੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।